ਸਤਿ ਸ਼੍ਰੀ ਅਕਾਲ, Dainik Savera ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਤੇ ਇਸ ਵੇਲੇ ਵੱਡੀ ਖਬਰ ਲੈ ਕੇ ਸਾਹਮਣੇ ਆਏ ਆ, ਖੁਲਾਸੇ ਕੀਤੇ ਆ ਸੀਬੀਆਈ ਨੇ ਕਿ ਅ, ਸ਼ੁੱਕਰਵਾਰ ਸੋਲਾਂ ਤਰੀਕ ਨੂੰ ਰੀਜਨਲ ਪਾਸਪੋਰਟ ਆਫਿਸ ਦੇ ਵਿੱਚ ਸੀਬੀਆਈ ਵੱਲੋਂ ਰੇਡ ਕੀਤੀ ਗਈ ਸੀ। ਚੰਡੀਗੜ੍ਹ ਤੋਂ ਟੀਮਾਂ ਆਈਆਂ ਸਨ ਅ, ਤੇ ਸਾ ਪੂਰਾ ਦਿਨ ਤਹਿਕੀਕਾਤ ਕਰਨ ਤੋਂ ਬਾਅਦ, ਛਾਣਬੀਣ ਕਰਨ ਤੋਂ ਬਾਅਦ ਜਿਹੜੇ ਇੱਥੇ ਦੇ ਅ, ਅਫਸਰ ਸੀਗੇ ਅਨੂਪ ਸਿੰਘ, ਉਹਨਾਂ ਨੂੰ ਗ੍ਰਾਫ ਗ੍ਰਿਫਤਾਰ ਕੀਤਾ ਸੀਗਾ ਤੇ ਨਾਲ ਦੀ ਨਾਲ ਉਹਨਾਂ ਦੇ ਦੋ ਸਹਾਇਕ ਜਿਹੜੇ ਸੀਗੇ ਉਹਨਾਂ ਨੂੰ ਗ੍ਰਿਫਤਾਰੀ ਕੀਤੀ। ਟੋਟਲ ਤਿੰਨ ਜਣਿਆਂ ਦੀ ਗ੍ਰਿਫਤਾਰੀ ਕੀਤੀ ਸੀ। ਤੇ ਹੁਣ ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਹੈ ਕਿ ਉਹਦੇ ਵਿੱਚ ਅ, ਜਿਹੜੇ ਅ, ਛੋਟੇ ਬੱਚੇ ਹੁੰਦੇ ਸੀਗੇ ਉਹਨਾਂ ਦੇ ਪਾਸਪੋਰਟ ਇੱਥੇ ਬਣਵਾਏ ਜਾਂਦੇ ਸੀਗੇ ਤੇ ਉਹਨਾਂ ਦੇ ਪਾਸਪੋਰਟ ਰਿਪੋਰਟ ਜਿਹੜੇ ਸੀਗੇ ਉਹਨਾਂ ਦੇ ਵਿੱਚ ਕੁਝ ਨਾ ਕੁਝ ਖਾਮੀਆਂ ਕੱਢ ਕੇ ਉਹਨਾਂ ਨੂੰ ਝਾਂਸੇ ਦੇ ਵਿੱਚ ਲਿਆ ਜਾਂਦਾ ਸੀਗਾ। ਤੇ ਨਾਲ ਦੀ ਨਾਲ ਇਹ ਵੀ ਦੱਸਣਯੋਗ ਹੈ ਕਿ ਜਦੋਂ ਉਹਨਾਂ ਦੇ ਪਾਸਪੋਰਟ, ਬੱਚਿਆਂ ਦੇ ਪਾਸਪੋਰਟਾਂ ਦੇ ਵਿੱਚ ਖਾਮੀਆਂ ਕੱਢੀਆਂ ਜਾਂਦੀਆਂ ਸੀ ਤੇ ਇੱਥੇ ਦੇ ਕੁਝ ਏਜੰਟਾਂ ਦੇ ਨਾਲ ਰਲ ਕੇ ਉਹਨਾਂ ਕੋਲੋਂ ਰਿਸ਼ਵਤ ਮੰਗੀ ਜਾਂਦੀ ਸੀਗੀ, ਜੋ ਕਿ ਅ, ਜਿਹੜੀ ਸ਼ਿਕਾਇਤ ਸੀਗੀ ਸੀਬੀਆਈ ਨੂੰ ਮਿਲੀ ਸੀ ਅ, ਚੰਡੀਗੜ੍ਹ ਦੇ ਵਿੱਚ, ਜਿਸ ਤੋਂ ਬਾਅਦ ਸੋਲਾਂ ਤਰੀਕ ਨੂੰ ਸਵੇਰੇ ਤੜਕਸਾਰ ਸੀਬੀਆਈ ਵੱਲੋਂ ਇੱਥੇ ਰੇਡ ਕੀਤੀ ਜਾਂਦੀ ਹੈ, ਕਾਗਜ਼ਾਤ ਖੰਗਾਲੇ ਜਾਂਦੇ ਨੇ ਤੇ ਦੇਰ ਸ਼ਾਮ ਤੱਕ ਤਿੰਨ ਜਣਿਆਂ ਦੀ ਗ੍ਰਿਫਤਾਰ ਗ੍ਰਿਫਤਾਰੀ ਕੀਤੀ ਜਾਂਦੀ ਹੈ, ਜਿਨ੍ਹਾਂ ਦੇ ਵਿੱਚੋਂ ਮੇਨ ਅਫਸਰ ਜਿਹੜੇ ਮੇਨ ਅਧਿਕਾਰੀ ਜਿਹੜੇ ਸੀ ਅਨੂਪ ਸਿੰਘ ਹੁੰਦੇ ਨੇ ਉਹਨਾਂ ਨੂੰ ਤੇ ਨਾਲ ਉਹਨਾਂ ਦੇ ਏਪੀਆਰਓ ਤੇ ਇਹ ਇੱਕ ਸ਼ਖਸ ਹੋਰ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਜਿਹੜੇ ਕਾਗਜ਼ਾਤ ਸੀਗੇ ਉਹਨਾਂ ਨੂੰ ਵੀ ਨਾਲ ਦੀ ਨਾਲ ਆਪਣੇ ਕਬਜ਼ੇ ਵਿੱਚ ਲਿਆ ਜਾਂਦਾ ਹੈ ਤੇ ਵੀਹ ਤੋਂ ਸਤਾਈ ਲੱਖ ਰੁਪਏ ਅ, ਦੀ ਜਿਹੜੀ ਰਕਮ ਹੈਗੀ ਉਹ ਆਪਣੇ ਕਬਜ਼ੇ ਵਿੱਚ ਲਈ ਜਾਂਦੀ ਹੈ। ਇਹ ਵੀ ਦੱਸਣਯੋਗ ਹੈ ਕਿ ਅ, ਸ਼ਿਕਾਇਤਕਰਤਾ ਵੱਲੋਂ ਇਹ ਵੀ ਦੱਸਿਆ ਗਿਆ ਸੀ ਸੀਬੀਆਈ ਨੂੰ ਕਿ ਉਹਨਾਂ ਕੋਲੋਂ ਵੀਹ ਤੋਂ ਪੱਚੀ ਹਜ਼ਾਰ ਰੁਪਏ ਰਿਸ਼ਵਤ ਜਿਹੜੀ ਹੈਗੀ ਆ ਉਹ ਉਹਨਾਂ ਵੱਲੋਂ ਮੰਗੀ ਗਈ ਸੀਗੀ। ਤੇ ਨਾਲ ਦੀ ਨਾਲ ਇਹ ਵੀ ਦੱਸਦੀ ਹੈ ਕਿ ਪਾਸਪੋਰਟ ਬਣਾਉਣ ਦੇ ਵਿੱਚ ਕੁਝ ਖਾਮੀਆਂ ਜਾਂ ਅ, ਕੁਝ ਗਲਤੀਆਂ ਜਿਹੜੀਆਂ ਸੀਗੀਆਂ ਉਹ ਅ, ਪ- ਪਾਈਆਂ ਗਈਆਂ ਸੀਗੀਆਂ, ਜਿਨ੍ਹਾਂ ਕਰਕੇ ਸੀਬੀਆਈ ਵੱਲੋਂ ਇੱਥੇ ਰੇਡ ਕੀਤੀ ਗਈ ਸੀਗੀ। ਔਰ ਇਹ ਵੀ ਦੱਸਣਯੋਗ ਹੈ ਕਿ ਨਾਲ ਦੀ ਨਾਲ ਪਾਸਪੋਰਟ ਰੀਜਨਲ ਪਾਸਪੋਰਟ ਆਫਿਸ ਦੇ ਵਿੱਚ ਵੀ ਸਰਚ ਆਪਰੇਸ਼ਨ ਚਲਾਇਆ ਗਿਆ ਸੀ ਸੀਬੀਆਈ ਵੱਲੋਂ ਤੇ ਨਾਲ ਦੀ ਨਾਲ ਜਿਹੜੇ ਉਹਨਾਂ ਦੇ ਅ, ਗ੍ਰਹਿ ਸਥਾਨ ਸੀਗੇ ਉੱਥੇ ਵੀ ਸਰਚ ਆਪਰੇਸ਼ਨ ਕੀਤਾ ਗਿਆ ਸੀ ਤੇ ਉਸੇ ਜਗ੍ਹਾ ਤੋਂ ਉਹਨਾਂ ਦੇ ਅਨੂਪ ਸਿੰਘ ਦੇ ਘਰ ਤੋਂ ਹੀ ਅਨੂਪ ਸਿੰਘ ਨੂੰ ਸੀਬੀਆਈ ਨੇ ਗ੍ਰਿਫਤਾਰ ਕੀਤਾ ਸੀਗਾ। ਤੇ ਹੁਣ ਜਿਹੜੀਆਂ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਅ, ਰਾਜ ਸਭਾ ਮੈਂਬਰ ਜਿਹੜੇ ਅ, ਪਰਿਆਵਰਨ ਪ੍ਰੇਮੀ ਜਿਹੜੇ ਹੈਗੇ ਨੇ ਅ, ਸੰਤ ਬਲਬੀਰ ਸਿੰਘ ਸੀਚੇਵਾਲ, ਉਹਨਾਂ ਵੱਲੋਂ ਵੀ ਇੱਕ ਲਿਖਤੀ ਤੌਰ ਤੇ ਇੱਕ ਲੈਟਰ ਸੀਬੀਆਈ ਨੂੰ ਜਾਰੀ ਕੀਤੀ ਗਈ ਸੀ, ਜਿਹਦੇ ਵਿੱਚ ਕਿ ਜਿਹੜੇ ਵਿਦੇਸ਼ਾਂ ਦੇ ਵਿੱਚ ਰਹਿ ਰਹੇ ਲੋਕ ਹੈਗੇ ਨੇ ਉਹਨਾਂ ਵੱਲੋਂ ਸ਼ਿਕਾਇਤਾਂ ਦਰਜ ਕਰਵਾਈਆਂ ਗਈਆਂ ਸੀ ਬਲਬੀਰ ਸਿੰਘ ਸੀਚੇਵਾਲ ਹੋਰਾਂ ਨੂੰ ਕਿ ਉਹਨਾਂ ਦੇ ਜਿਹੜੇ ਪਾਸਪੋਰਟ ਆਫਿਸ ਪਾਸਪੋਰਟ ਜਿਹੜੇ ਕਾਗਜ਼ਾਤ ਹੈਗੇ ਨੇ ਉਹਨਾਂ ਦੇ ਵਿੱਚ ਗਲਤੀਆਂ ਹੋਣ ਕਰਕੇ ਉਹਨਾਂ ਨੂੰ ਪਾਸਪੋਰਟ ਦੇਣ ਦੇ ਵਿੱਚ ਦੇਰੀ ਕੀਤੀ ਜਾਂਦੀ ਹੈ ਇਸ ਦਫ਼ਤਰ ਦੇ ਵਿੱਚ। ਔਰ ਤੇ ਇੱਥੇ ਇਹ ਵੀ ਦੱਸਣਯੋਗ ਹੈ ਕਿ ਪਾਸਪੋਰਟ ਦੇ ਵਿੱਚ ਜਿਹੜੇ ਬੱਚੇ ਹੁੰਦੇ, ਛੋਟੇ ਬੱਚੇ ਹੁੰਦੇ, ਉਹਨਾਂ ਦੇ ਨਾਮ ਦੀ ਤਬਦੀਲੀ ਨੂੰ ਲੈ ਕੇ ਮਾਂ-ਬਾਪ ਦੀ ਸਹਿਮਤੀ ਅ, ਹੁੰਦੀ ਸੀਗੀ, ਉਸ ਨੂੰ ਅ, ਕੁਝ ਕਿਤੇ ਨਾ ਕਿਤੇ ਕੋਈ ਖਾਮੀ ਪਾਈ ਜਾਂਦੀ ਸੀਗੀ ਜਾਂ ਕੋਈ ਨਾ ਕੋਈ ਖਾਮੀ ਇਹਨਾਂ ਵੱਲੋਂ, ਅਫਸਰਾਂ ਵੱਲੋਂ ਕੱਢੀ ਜਾਂਦੀ ਸੀਗੀ। ਉਸ ਨੂੰ ਲੈ ਕੇ ਹੀ ਇਹ ਸਾਰੀ ਧਾਂਦਲੀ ਜਿਹੜੀ ਸੀਗੀ ਅਫਸਰਾਂ ਦੀ ਸਾਹਮਣੇ ਆਈ ਸੀਗੀ, ਜਿਸ ਤੋਂ ਬਾਅਦ ਅ, ਪ- ਇੱਥੇ ਆਫਿਸ ਦੇ ਵਿੱਚ, ਪਾਸਪੋਰਟ ਆਫਿਸ ਜਿਹੜਾ ਜਲੰਧਰ ਦਾ ਰੀਜਨਲ ਪਾਸਪੋਰਟ ਆਫਿਸ ਹੈਗਾ, ਇੱਥੇ ਸੀਬੀਆਈ ਵੱਲੋਂ ਅ, ਦਬਿਸ਼ ਦਿੱਤੀ ਗਈ ਸੀਗੀ ਅ, ਸੋਲਾਂ ਤਰੀਕ ਨੂੰ। ਅ, ਸਵੇਰ ਤੋਂ ਹੀ ਸਰਚ ਆਪਰੇਸ਼ਨ ਜਿਹੜਾ ਉਹਨਾਂ ਵੱਲੋਂ ਚਲਾਇਆ ਗਿਆ ਸੀਗਾ ਤੇ ਉਸ ਤੋਂ ਬਾਅਦ ਦੇਰ ਸ਼ਾਮ ਚਾਰ ਤੋਂ ਪੰਜ ਵਜੇ ਦੇ ਕਰੀਬ ਅਨੂਪ ਸਿੰਘ ਤੇ ਉਹਨਾਂ ਦੇ ਦੋ ਸਾਥੀਆਂ ਦੇ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਤੇ ਹੁਣ ਸੀਬੀਆਈ ਵੱਲੋਂ ਜਿਹੜੀ ਅ, ਜਾਂਚ ਪੜਤਾਲ ਕੀਤੀ ਹੈ, ਉਸ ਜਾਂਚ ਪੜਤਾਲ ਤੋਂ ਬਾਅਦ ਜੇ ਉਹ ਤੱਥ ਸਾਹਮਣੇ ਨਿਕਲ ਕੇ ਆਏ ਆ, ਉਸ ਤੋਂ ਬਾਅਦ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਅਨੂਪ ਸਿੰਘ ਤੇ ਉਹਨਾਂ ਦੇ ਜਿਹੜੇ ਦੋ ਸਾਥੀ ਸਨ, ਉਹਨਾਂ ਵੱਲੋਂ ਜਿਹੜੇ ਪਾਸਪੋਰਟ ਬਣਾਉਣ ਵਾਸਤੇ ਕਾਗਜ਼ ਇੱਥੇ ਪਾਸਪੋਰਟ ਦਫ਼ਤਰ ਦੇ ਜਮ੍ਹਾਂ ਕਰਵਾਏ ਜਾਂਦੇ ਸਨ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਖਾਮੀ ਕੱਢੀ ਜਾਂਦੀ ਸੀ, ਜਿਸ ਤੋਂ ਬਾਅਦ ਮਾਪੇ ਜਾਂ ਬੱਚਿਆਂ ਦੇ ਜਿਹੜੇ ਪਰਿਵਾਰਕ ਲੋਕ ਹੁੰਦੇ ਨੇ, ਉਹ ਇੱਥੇ ਆ ਕੇ ਇੱਥੇ ਪਹੁੰਚ ਕਰਦੇ ਨੇ ਤੇ ਉਹਨਾਂ ਕੋਲੋਂ ਕੋਈ ਨਾ ਕੋਈ ਖਾਮੀ ਜਦੋਂ ਦੱਸੀ ਜਾਂਦੀ ਸੀਗੀ ਤੇ ਜਿਹੜੇ ਉਹਨਾਂ ਦੇ ਅੱਗੇ ਏਜੰਟ ਰੱਖੇ ਹੁੰਦੇ ਸੀਗੇ, ਉਹਨਾਂ ਵੱਲੋਂ ਅ, ਰਿਸ਼ਵਤ ਮੰਗੀ ਜਾਂਦੀ ਸੀਗੀ ਤੇ ਉਸ ਦੇ ਐਵਜ ਦੇ ਵਿੱਚ ਸ਼ਿਕਾਇਤਾਂ ਜਿਹੜੀਆਂ ਸੀਗੀਆਂ ਉਹ ਸੀਬੀਆਈ ਕੋਲ ਜਾਂਦੀਆਂ ਨੇ ਤੇ ਸੀਬੀਆਈ ਵੱਲੋਂ ਫਿਰ ਅ, ਇੱਥੇ ਦਬਿਸ਼ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਅਨੂਪ ਸਿੰਘ ਤੇ ਉਹਨਾਂ ਦੋ ਸਾਥੀਆਂ ਦੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।